ਕਹਿੰਦੇ ਬੱਚੇ ਤੇ ਬੰਦੇ ਕਹਿੰਦੇ ਦੋ ਬੰਦੇ ਆਏ ਨੇ ਤੇ ਉਹ ਬੰਦੇ ਕਰ ਕੁਰ ਕੇ ਤੇ ਲੈ ਗਏ ਸਮਾਨ ਥੋੜਾ ਜਿਹਾ ਜੀ।
ਮਨੀ ਕਰ ਲਿਆ ਤੂੰ ਫਿਰ।
ਥੋੜਾ ਬੈੱਡ ਵੀ
ਹਾਂ, ਜਿਹੜਾ ਥੋੜਾ ਬਹੁਤਾ ਸਮਾਨ ਲੈ ਗਏ ਸਾਡਾ। ਹਾਂਜੀ।
ਕੀ ਕੀ ਹੈਗਾ ਜੀ?
ਇੱਕ ਲੱਡੂ ਦੀ ਮੁੰਦਰੀ ਸੀ, ਇੱਕ ਮੇਰੀ ਸੀ ਤੇ ਇੱਕ ਘਰ ਦੀ ਵਾਲੀਆਂ ਸੀ।
ਇਹ ਬੈੱਡ ਵੀ ਚੁੱਕਿਆ?
ਉਹ ਬਾਈਟ ਕਰ ਲੈਣੇ ਆ।
ਵਿਆਹ 'ਚੋਂ ਆਏ ਦਾ ਸੀ ਤੇ ਏਦਾਂ ਹੀ ਇੱਥੇ ਸਮਾਨ ਰੱਖ ਦਿੱਤਾ ਦਾ ਸੀ। ਵਿਆਹ 'ਚੋਂ ਆਏ ਦਾ ਸੀ, ਏਦਾਂ ਹੀ ਸਮਾਨ ਰੱਖ ਦਿੱਤਾ ਸੀ ਇੱਥੇ। ਤੇ ਆਹ ਤਾਂ ਸਾਹਮਣੇ ਪਿਆ ਦਾ ਸੀ, ਅਸੀਂ ਚੁੱਕਿਆ ਨਹੀਂ ਯਾਰ।
ਇੱਥੇ ਪਿਆ ਸਾਹਮਣੇ ਹੀ।
ਗੱਦਾ ਵੀ ਦੇ।
ਤੇ ਬੱਚਾ ਮੇਰਾ ਘਰ ਹੀ ਤੇ ਇਹਦੇ ਸਾਹਮਣੇ ਕਰਕੇ ਤੇ ਬਾਹਰ ਚਲ ਗਏ ਆ ਉਹ। ਇਹਨਾਂ ਨੇ ਜਦੋਂ ਇਹ ਆਏ ਆ ਤੇ ਉਹ ਬਾਹਰ ਨੂੰ ਚਲ ਗਏ ਆ ਦੋਨੇ ਹੀ। ਆ ਵੀ ਨਾਲ ਖੋਲੇ ਦਾ ਜੀ, ਹਾਂਜੀ।
ਕੀ ਗੱਲ ਹੋਈ ਹੈ ਪੂਰੀ ਗੱਲ?
ਮੇਰੇ ਘਰ 2 ਵਜੇ, ਮੇਰੇ ਬੱਚਾ ਇਕੱਲਾ ਹੀ ਘਰ, ਇਹ ਬਾਹਰ ਗਿਆ ਗੁੱਡੀਆਂ ਲੈਣ ਤੇ ਮਗਰੋਂ ਦੋ ਵਿਅਕਤੀ ਵੜੇ ਆ ਤੇ ਥੋੜਾ ਬਹੁਤਾ ਸਮਾਨ ਚੋਰੀ ਕਰਕੇ ਚਲ ਗਏ ਆ। ਜੇ ਮੇਰੇ ਬੱਚੇ ਨੇ ਵੇਖ ਲਿਆ ਉਹਨਾਂ ਨੂੰ ਤੇ ਉਹ ਇਹਨਾਂ ਦੇ ਹੁੰਦਿਆਂ ਹੀ ਬਾਹਰ ਦੌੜੇ ਆ ਦੋਨੋਂ ਜਣੇ। ਇਹ ਇੱਕ ਦੋ ਮੁੰਦਰੀਆਂ ਤੇ ਇੱਕ ਵਾਲੀਆਂ ਵਾ।
ਕਿੰਨਾ weight ਸੀ?
ਉਹਨਾਂ ਦਾ ਮੇਰਾ 5 ਗ੍ਰਾਮ weight ਹੋਣਾ ਸਾਰਾ ਜੀ ਟੋਟਲ। ਹਾਂਜੀ।
ਦਿਨ ਦਿਹਾੜੇ ਹੋਈ?
ਆ ਦਿਨ ਦੇ 2:30 ਵਜੇ, ਹਾਂਜੀ।
ਤੁਸੀਂ ਕਿੱਥੇ ਗਏ?
ਮੈਂ ਮੰਦਰੇ ਬੈਠਾ ਸੀ।
ਘਰ ਕੋਈ ਨਹੀਂ?
ਘਰ ਬੱਚਾ ਹੈਗਾ ਸੀ ਮੇਰਾ।
ਇਹਨੇ ਦੇਖੇ?
ਆ ਦੇਖਿਆ, ਹਾਂਜੀ।
ਕਿੱਥੇ ਗਏ ਤੇ ਵਿਆਹ ਤੇ?
ਨਹੀਂ, ਵਿਆਹ ਤੇ ਅਸੀਂ ਪਰਸੋਂ ਆ ਗਏ ਦੇ ਆ, ਵਿਆਹ ਤੇ ਪਰਸੋਂ ਆ ਗਏ ਸੀ। ਅੱਜ ਕਿਤੇ ਨਹੀਂ ਗਏ ਅਸੀਂ, ਅੱਜ ਘਰੇ ਹੀ ਅਸੀਂ। ਇਹ 2:30 ਵਜੇ ਦੀ।
ਨਹੀਂ ਤੇ ਕਹਿੰਦੇ ਨਾ ਬੱਚਾ ਇਕੱਲਾ ਘਰ ਹੀ ਸੀ।
ਹਾਂਜੀ ਹਾਂਜੀ, ਮੈਂ ਬਾਹਰ ਗਿਆ ਸੀ, ਮੈਂ ਕਿਹਾ।
ਅੱਛਾ, ਬਾਹਰ।
ਹਾਂਜੀ, ਬੱਚਾ ਘਰ ਹੀ ਇਕੱਲਾ ਹੀ।
ਕੀ ਨਾਂ ਤੁਹਾਡਾ?
ਰਵੀ ਕੁਮਾਰ।
ਕੀ ਕੰਮ ਕਰਦੇ?
ਮੈਂ ਵੇਟਰਾਂ ਦਾ ਕੰਮ ਕਰਨਾ ਖੱਤਰੀ ਭਵਨ ਚ।
ਨਹੀਂ।
ਹੁਣ ਪਤਾ ਨਹੀਂ ਇੰਨਾ ਜੀ ਸਾਨੂੰ ਜੀ, ਹੁਣ ਇੰਨਾ ਸਾਨੂੰ ਨਹੀਂ ਪਤਾ ਜੀ।
ਕੰਪਲੇਂਟ ਕੀਤੀ ਤੁਸੀਂ ਕੋਈ?
ਨਹੀਂ, ਅਜੇ ਕੰਪਲੀਟ ਕਰਨੀ ਆ।
ਚਲੋ, ਇਹ ਕੀ ਕਹਿਣਾ ਚਾਹੋਗੇ?
ਵੇਖੋ, ਇਹਦੇ ਨਾਲੋਂ ਮਾੜੀ ਘਟਨਾ ਕੋਈ ਨਹੀਂ ਹੋ ਸਕਦੀ। ਰਾਤ ਨੂੰ ਤਾਂ ਅਸੀਂ ਸੌਂਦੇ ਵੀ ਚੋਰੀਆਂ ਹੁੰਦੀਆਂ, ਪਰ ਅੱਜ ਤੇ 2 ਵਜੇ ਦਿਨੇ ਹੀ ਹੋ ਗਈ ਹੈ ਚੋਰੀ। ਇਹ ਵਿਚਾਰਾ ਗਰੀਬ ਬੰਦਾ ਵੇਟਰਾਂ ਦਾ ਕੰਮ ਕਰਦਾ, ਇਹ ਗਿਆ ਦਾ ਸੀ ਮੰਦਰ ਕਿਤੇ ਤੇ ਬੱਚਾ ਨਿੱਕਾ ਜਿਹਾ ਘਰ ਸੀ ਤੇ ਉਹ ਵੀ ਦੁਕਾਨ ਤੇ ਕਿਤੇ ਕੋਈ ਚੀਜ਼ ਲੈਣ ਗਿਆ ਦਾ ਸੀ ਤੇ ਮਗਰੋਂ ਕੋਈ ਹੱਥ ਸਾਫ਼ ਕਰਕੇ ਚਲ ਗਏ ਬੰਦੇ। ਦੱਸੋ ਇੱਥੇ ਕੀ ਕਰ ਸਕਦਾ ਬੰਦਾ? ਕੋਈ ਲੋਕਾਂ ਦੀ ਡਰ ਹੀ ਹੈ ਨਹੀਂ ਕਿਸੇ ਦੀ ਖੱਲੀ 'ਚ।
ਕੰਪਲੇਂਟ ਲਿਖਾਈ ਇਹਨਾਂ ਨੇ ਜੀ?
ਕੰਪਲੇਂਟ ਕਹਿੰਦੇ ਆ ਵੀ ਬਸ ਚੱਲੇ ਆ, ਉਹ ਆਪਣੀ ਘਰ ਦੀ ਉਡੀਕਣ ਡਿਆ।
ਠੀਕ ਹੈ। ਕਿਹੜਾ ਮਹੱਲਾ ਹੈ?
ਇਹ ਇਸਲਾਮਾਬਾਦ, ਮੇਰੀ ਵਾਰਡ ਹੀ ਹੈ, ਵਾਰਡ ਨੰਬਰ 9।